ਜੇ ਕਾਂਗਰਸ ਅਲਾਈਅੰਸ ਵਿੱਚ ਪੰਜਾਬ ਵਿੱਚ ਆਉਂਦੀ ਹੈ ਤੇ ਉਹਨੂੰ ਨੁਕਸਾਨ ਹੀ ਹੋਏਗਾ, ਕਿਉਂਕਿ ਕੈਡਰ ਵੋਟ ਜਿਹੜਾ ਹੁੰਦਾ ਪਾਰਟੀ ਦਾ ਹੁੰਦਾ। ਆਮ ਆਦਮੀ ਪਾਰਟੀ ਨਵੀਂ ਪਾਰਟੀ ਹੈ, ਉਹਦਾ ਕੋਈ ਕੈਡਰ ਵੋਟ ਨਹੀਂ ਅਜੇ ਹੈਗਾ, ਉਹਦਾ ਕੋਈ ਫਾਇਦਾ ਨਹੀਂ ਹੋਣਾ। ਔਰ ਅਗਰ ਜੇ ਉਹ ਇਕੱਲੇ ਲੜਦੀ ਹੈ ਤਾਂ ਉਹਨਾਂ ਨੂੰ ਇਸਦਾ ਫਾਇਦਾ ਹੋਏਗਾ ਕਾਂਗਰਸ ਨੂੰ, ਔਰ ਸੱਤ ਤੋਂ ਅੱਠ ਸੀਟਾਂ ਜਿਹੜੀਆਂ ਪੰਜਾਬ ਵਿੱਚ।
ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵ- ਅ, ਜਿਹੜਾ ਫਿਰੋਜ਼ਪੁਰ ਦੇ ਐਮਪੀ ਚੁਣੇ ਗਏ ਤੇ ਉਹਨਾਂ ਨੂੰ ਵੱਡੀ ਜਿਹੜੀ ਆ ਵੋਟਾਂ ਪਈਆਂ ਸਨ, ਤਾਂ ਉਹਨਾਂ ਦੇ ਵੱਲੋਂ ਕਿੰਨੇ ਕੁ ਜਿਹੜੇ ਕੰਮ ਹੈ ਫਿਰੋਜ਼ਪੁਰ ਹਲਕੇ ਦੇ ਲਈ ਕੀਤੇ ਗਏ ਸੀਗੇ?
ਸੀ ਕਿ ਜਿੱਦਾਂ ਉਹ ਦਾਅਵੇ ਕਰਦੇ ਸੀ ਕਿ ਫਿਰੋਜ਼ਪੁਰ ਨੂੰ ਪੈਰਿਸ ਬਣਾ ਦਿੱਤਾ ਜਾਏਗਾ ਔਰ ਅੱਛੇ ਜਿਹੜੇ ਕੰਮ ਕਰਾਉਣਗੇ, ਵਿਕਾਸ ਦੇ ਕੰਮ ਹੋਣਗੇ। ਕੁਝ ਸਾਲ ਜਿਹੜਾ ਹੈਗਾ ਉਹ ਅਲਾਈਅੰਸ ਦੇ ਵਿੱਚ ਵੀ, ਸਰਕਾਰ ਦੇ ਵਿੱਚ ਵੀ ਸ਼ਾਮਿਲ ਰਹੇ ਜਦੋਂ ਤੱਕ ਅੰਦੋਲਨ ਨਹੀਂ ਸੀਗਾ ਉਹ, ਲੇਕਿਨ ਕੰਮ ਨਹੀਂ ਫਿਰੋਜ਼ਪੁਰ ਵਿੱਚ ਹੋਏ।
ਫਿਰੋਜ਼ਪੁਰ ਦੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਾਂਗੇ ਜੋ ਆਪਣੀ ਰਾਏ ਦੇਣਗੇ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਕੀ ਸਮੀਕਰਨ ਬਣ ਸਕਦੇ ਹਨ ਤੇ ਕਿਸ ਦੀ ਸਰਕਾਰ ਜਿਹੜੀ ਹੈ ਉਹ ਆ ਸਕਦੀ ਹੈਗੀ ਹੈ। ਸਾਡੇ ਨਾਲ ਰਜੇਸ਼ ਕਟਾਰੀਆ ਸੀਨੀਅਰ ਪੱਤਰਕਾਰ ਨੇ। ਸਰ, ਕਿੱਦਾਂ ਦੇਖਦੇ ਹੋ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਕੀ ਜਿਹੜਾ ਗੱਠਜੋੜ ਹੋ ਸਕਦੇ ਹਨ ਤੇ ਕੀ ਜਿਹੜੀਆਂ ਰਣਨੀਤੀਆਂ ਰਾਜਨੀਤਿਕ ਪਾਰਟੀਆਂ ਵੱਲੋਂ ਬਣ ਰਹੀਆਂ ਹੈਗੀਆਂ ਤੇ ਲੋਕ ਕੀ ਸੋਚਦੇ ਹੈਗੇ ਆ?
ਜੀ ਬਿਲਕੁਲ, ਦੋ ਹਜ਼ਾਰ ਚੌਵੀ ਜੇ ਦੇਖਿਆ ਜਾਵੇ ਤਾਂ ਕਦੇ ਵੀ ਜਿਹੜਾ ਕੋਡ ਆਫ ਕੰਡਕਟ ਇਹਨਾਂ ਮਹੀਨਿਆਂ ਦੇ ਵਿੱਚ ਲੱਗ ਸਕਦਾ ਔਰ ਇਲੈਕਸ਼ਨ ਦੀ ਜਿਹੜੀ ਤਿਆਰੀ ਕੀਤੀ ਗਈ ਹੈ। ਜੇ ਗੱਲ ਕਰੀਏ ਇੰਡੀਆ ਗੱਠਜੋੜ ਦੀ ਤੇ ਜੇ ਅ, ਫ- ਅ, ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਦਾ ਗਠਬੰਧਨ ਜਿਹੜਾ ਹੈ ਕਹਿ ਰਹੇ ਕਿ ਹੋਣ ਜਾ ਰਿਹਾ, ਸੀਟਾਂ ਦੇ ਵਿੱਚ ਫੇਰ ਫਸਿਆ ਹੋਇਆ ਹੈ, ਕਿਉਂਕਿ ਸੀਟਾਂ ਦੇ ਵਿੱਚ ਕਾਂਗਰਸ ਕਹਿ ਰਹੀ ਸਾਡੇ ਜਿਹੜੇ ਸੱਤ ਤੋਂ ਅੱਠ ਜਿਹੜੇ ਹੈ ਸਿਟਿੰਗ ਜਿਹੜੇ ਐ ਐਮਪੀ ਹੈਗੇ, ਸਾਨੂੰ ਜਿਹੜਾ ਹੈ ਵੱਧ ਦਿੱਤਾ ਜਾਵੇ। ਲੇਕਿਨ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਜਦੋਂ ਤੁਹਾਡੇ ਸਿਟਿੰਗ ਐਮਐਲ ਐਮਪੀ ਸੀਗੇ, ਹੁਣ ਸਾਡੀ ਸਰਕਾਰ ਹੈ, ਅਸੀਂ ਬਾਨਵੇਂ ਸੀਟਾਂ ਨਾਲ ਜਿਹੜਾ ਹੈ ਬਿਲਕੁਲ ਕਲੀਨ ਸਵੀਪ ਕੀਤਾ ਹੋਇਆ ਹੈ, ਸਾਡੀ ਜਿਹੜੇ ਹੈ ਸੀਟਸ ਜ਼ਿਆਦਾ ਹੋਣੀ ਚਾਹੀਦੀਆਂ। ਔਰ ਜੇ ਪੰਜਾਬ ਲੈਵਲ ਤੇ ਗੱਲ ਕਰੀਏ ਤੇ ਦੋਵੇਂ ਹੀ ਜਿਹੜੇ ਅਕਾਲੀ ਦਾ, ਚਾਹੇ ਉਹ ਕਾਂਗਰਸ ਹੋਣ ਤੇ ਚਾਹੇ ਉਹ ਆਪ, ਇੱਕ ਦੂਸਰੇ ਨੂੰ ਜਿਹੜਾ ਹੈ ਲਗਾਤਾਰ ਕੋਸਦੇ ਨਜ਼ਰ ਆ ਰਹੇ। ਲੇਕਿਨ ਇੰਡੀਆ ਗਠਬੰਧਨ ਜਿਹੜਾ ਹੈ ਲੋਕ ਸਭਾ ਦੇ ਚੋਣਾਂ ਲਈ ਹੋਣ ਜਾ ਰਿਹਾ, ਸੋ ਉੱਪਰੋਂ ਇਹਨਾਂ ਨੂੰ ਹਾਈ ਕਮਾਂਡ ਤੋਂ ਪ੍ਰੈਸ਼ਰ ਹੈਗਾ ਕਿ ਤੁਸੀਂ ਆਪਸੀ ਗਠ- ਜਿਹੜੀ ਹੈ ਅ, ਬੋਲ ਬੁਲਾਵਟ ਬੰਦ ਕਰੋ। ਦੂਸਰੀ ਗੱਲ ਆਪਾਂ ਜੇ ਗੱਲ ਕਰੀਏ ਬੀਜੇਪੀ ਔਰ ਅਕਾਲੀ ਦਲ ਦੀ, ਬੀਜੇਪੀ ਫਿਲਹਾਲ ਤਾਂ ਜਿਹੜਾ ਕਹਿ ਰਹੀ ਸੀ ਕਿ ਅ, ਸਾਡਾ ਅਲਾਈਅੰਸ ਨਹੀਂ ਹੋਣਾ, ਅਸੀਂ ਇਕੱਲਿਆਂ ਹੀ ਪੂਰੇ ਦੇਸ਼ ਦੇ ਚੁਣਾਵ ਲੜਨਾ ਹੈ, ਲੇਕਿਨ ਅੰਦਰ ਖਾਤੇ ਜੋ ਪਤਾ ਲੱਗ ਰਿਹਾ ਹੈ ਕਿ ਇਹਨਾਂ ਦਾ ਗਠਬੰਧਨ ਹੋ ਜਾਏਗਾ। ਆਮ ਆਦਮੀ ਪਾਰਟੀ ਦੀ ਦੋ ਸਾਲ ਹੋ ਚੱਲੇ ਸਰਕਾਰ ਆਈ ਨੂੰ, ਸਰਕਾਰ ਆਉਣ ਤੋਂ ਬਾਅਦ ਕੰਮ ਥੋੜ੍ਹੇ ਅੱਛੇ ਵੀ ਹੋਏ ਨੇ, ਕੁਛ ਅੱਛੇ ਕੰਮ ਵੀ ਕੀਤੇ, ਕੁਛ ਅੱਛੇ ਕਦਮ ਵੀ ਚੱਕੇ ਹੈ। ਅਗਰ ਇਹ ਅਲਾਈਅੰਸ ਨਹੀਂ ਵੀ ਇਹਨਾਂ ਦਾ ਹੁੰਦਾ ਆਪਸ 'ਚ ਕਾਂਗਰਸ ਦਾ ਔਰ ਆਪ ਦਾ, ਤਾਂ ਵੀ ਪੰਜ ਤੋਂ ਛੇ ਸੀਟਾਂ ਜਿਹੜੀਆਂ ਹੈ ਆਮ ਆਦਮੀ ਪਾਰਟੀ ਕੱਢ ਕੇ ਲੈ ਕੇ ਜਾਏਗੀ। ਅਗਰ ਗਠਬੰਧਨ ਹੁੰਦਾ ਹੈ ਬੀਜੇਪੀ ਔਰ ਬੀਐਸ ਦਾ ਅਕਾਲੀ ਦਲ ਦਾ, ਉਹ ਵੀ ਜਿਹੜਾ ਹੈ ਫਿਰ ਸੀਟਾਂ ਜਿਹੜੀਆਂ ਹੈ ਪੰਜ ਤੋਂ ਛੇ ਸੀਟਾਂ ਜਿਹੜੀਆਂ ਉਹਨਾਂ ਦੇ ਨਿਕਲ ਸਕਦੀਆਂ ਕਿ ਦੋਵਾਂ ਦੇ ਲੜਕੇ ਜਿਹੜਾ ਹੈ ਨਲਕੇ ਮਿਲਣਗੇ।
ਤੇ ਜੇ ਕਾਂਗਰਸ ਕੱਲੀ ਚੁਣਾਵ ਲੜਦੀ ਹੈ ਤਾਂ ਜਿਹੜੀ ਅ, ਗੁੱਟਬੰਦੀ ਜਿਹੜੀ ਆ ਕਾਂਗਰਸ ਦੇ ਵਿੱਚ ਚੱਲਦੀ ਪਈ ਆ, ਉਹਦਾ ਇੰਪੈਕਟ ਕਿੰਨਾ ਕੁ ਪਏਗਾ? ਲੋਕ ਉਸ ਬਾਰੇ ਕੀ ਸੋਚਦੇ ਨੇ?
ਜਿਹੜਾ ਪਿਛਲਾ ਇਲੈਕਸ਼ਨ ਹੋਇਆ ਸੀ, ਇਹ ਆਪਦੀ ਗੁੱਟਬੰਦੀ ਕਰਕੇ ਹਾਰੇ ਸੀ। ਗੁੱਟਬਾਜ਼ੀ ਜਿਹੜੀ ਆਪਸ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ। ਹੁਣ ਵੀ ਜਿਹੜਾ ਹੈ ਕਾਂਗਰਸ ਦੇ ਦੋ ਧੜੇ ਬਣੇ ਹੋਏ ਨੇ। ਜੇ ਗੱਲ ਕਰੀਏ ਆਪਾਂ ਨਵਜੋਤ ਸਿੰਘ ਸਿੱਧੂ ਦੀ, ਉਹ ਪਾਰਟੀ ਤੋਂ ਅਲੱਗ ਹੋ ਕੇ ਆਪਣੀਆਂ ਰੈਲੀਜ਼ ਕਰ ਰਹੀਆਂ, ਜਿਸ ਦਾ ਹਾਈ ਕਮਾਂਡ ਨੂੰ ਇਹਨਾਂ ਨੇ ਕੰਪਲੇਂਟਸ ਵੀ ਕੀਤੇ ਹੈ। ਜਿਹੜੇ ਪੰਜਾਬ ਦੇ ਪ੍ਰਭਾਰੀ ਯਾਦਵ ਜੀ ਹੈਗੇ ਆ, ਉਹਨਾਂ ਨੇ ਵੀ ਤਿੰਨ ਦਿਨ ਚੰਡੀਗੜ੍ਹ ਦੇ ਵਿੱਚ ਮੀਟਿੰਗ ਕੀਤੀ ਸੀ ਔਰ ਸਾਰਿਆਂ ਦਾ ਜਿਹੜਾ ਹੈ ਇਕੱਠ, ਸਾਰਿਆਂ ਦੇ ਸੁਝਾਅ ਲੈ ਕੇ ਜਿਹੜੇ ਗਏ ਹੈ। ਉਹਨੂੰ ਨਵਜੋਤ ਸਿੰਘ ਸਿੱਧੂ ਨੂੰ ਵੀ ਅਲੱਗ ਤੋਂ ਸੁਣਿਆ, ਬਾਕੀ ਸਾਰੇ ਮੈਂਬਰਸ ਨੂੰ ਅਲੱਗ ਤੋਂ ਸੁਣਿਆ। ਜਿਹੜਾ ਹੈ ਹੁਣ ਉੱਪਰੋਂ ਕੀ ਕਰਦੇ, ਕਿਉਂਕਿ ਇਸ ਦਾ ਖਾਮਿਆਜਾ ਪਿਛਲੇ ਇਲੈਕਸ਼ਨਾਂ 'ਚ ਕਾਂਗਰਸ ਨੂੰ ਭੁਗਤਣਾ ਪਿਆ ਸੀ। ਅਗਰ ਇਹੀ ਹੁਣ ਤੱਕ ਜਿਹੜੀ ਗੁੱਟਬੰਦੀ ਇਸ ਇਲੈਕਸ਼ਨ ਤੱਕ ਵੀ ਚੱਲਦੀ ਰਹੀ, ਫਿਰ ਕਾਂਗਰਸ ਦਾ ਜਿਹੜਾ ਹੈ ਬਿਲਕੁਲ ਕੋਈ ਵੀ ਸੀਟ ਆਉਣ ਦੀ ਸੰਭਾਵਨਾ ਨਹੀਂ ਹੈਗੀ।
ਸਾਡੇ ਨਾਲ ਗੌਰਵ ਮਾਨਿਕ ਨੇ। ਤੁਸੀਂ ਕਿੱਦਾਂ ਦੇਖਦੇ ਹੈਗੇ ਹੋ ਕਿ ਇਸ ਵਾਰ ਦੇ ਜਿਹੜੇ ਸਮੀਕਰਨ ਨੇ ਉਹ ਕੀ ਰਹਿਣਗੇ? ਰਾਜਨੀਤਿਕ ਪਾਰਟੀਆਂ ਕੀ ਸੋਚ ਰਹੀਆਂ ਹੈਗੀਆਂ ਨੇ, ਲੋਕ ਕੀ ਸੋਚ ਰਹੇ ਹੈਗੇ ਨੇ?
ਜੀ, ਪਾਰਟੀਆਂ ਦੇਖੋ, ਹਰ ਕੋਈ ਅਲਾਈਅੰਸ ਲਈ ਭੱਜਿਆ ਫਿਰਦਾ, ਕਿਉਂਕਿ ਪਾਰਟੀਆਂ ਨੂੰ ਲੱਗਦਾ ਕਿ ਸ਼ਾਇਦ ਇਕੱਲੇ ਲੜ ਕੇ ਉਹ ਨਹੀਂ ਜਿੱਤ ਹਾਸਲ ਕਰ ਸਕਦੇ। ਅਲਾਈਅੰਸ ਦੇ ਵਿੱਚ ਜਿਹੜਾ ਹੈ ਕਿ ਵੋਟ ਦੋਨੋਂ ਪਾਸੋਂ ਕਲੱਬ ਹੋ ਜਾਂਦੇ ਨੇ ਤਾਂ ਔਰ ਜਿਹੜੀਆਂ ਸੀਟਾਂ ਵੱਧ ਤੋਂ ਵੱਧ ਆਉਣ ਦੀ ਸੰਭਾਵਨਾ ਹੁੰਦੀ ਹੈ। ਪਰ ਪੰਜਾਬ ਦੇ ਵਿੱਚ ਜਿਹੜਾ ਸਮੀਕਰਨ ਸ਼ਾਇਦ ਥੋੜ੍ਹੇ ਉਲਟੇ ਨੇ, ਕਿਉਂਕਿ ਕਾਂਗਰਸ ਜਿਹੜੀ ਹੈਗੀ ਹੈ ਉਹ ਅਲਾਈਅੰਸ ਆਮ ਆਦਮੀ ਪਾਰਟੀ ਨਾਲ ਉੱਪਰ ਦਿੱਲੀ ਲੈਵਲ ਤੇ ਉਹ ਚੱਲ ਰਿਹਾ ਗੱਲ ਕਿ ਉਹਨਾਂ ਦਾ ਅਲਾਈਅੰਸ ਹੋਏਗਾ, ਲੇਕਿਨ ਪੰਜਾਬ 'ਚ ਦੋਨੋਂ ਧੜੇ ਹੀ ਆਪਣੇ ਆਪਣੇ ਸੁਰ ਨੇ ਕਿ ਸਾਰੇ ਤੇਰਾਂ ਦੇ ਤੇਰਾਂ ਸੀਟਾਂ ਲੜਨ ਲਈ ਆਪਣੇ ਆਪ ਨੂੰ ਜਿਹੜੇ ਤਿਆਰ ਕਰ ਰਹੇ ਨੇ, ਕਿ ਦਾਅਵਾ ਕਰ ਰਹੇ ਨੇ ਕਿ ਤੇਰਾਂ ਹੀ ਜਿੱਤਣਗੇ ਔਰ ਤੇਰਾਂ ਦੀਆਂ ਤੇਰਾਂ ਹੀ ਇਕੱਲੇ ਇਕੱਲੇ ਲੜਨਗੇ। ਪਰ ਉਹਦਾ ਫਾਇਦਾ ਅਗਰ ਜੇ ਕਾਂਗਰਸ ਅਲਾਈਅੰਸ ਵਿੱਚ ਪੰਜਾਬ ਵਿੱਚ ਆਉਂਦੀ ਹੈ ਤੇ ਉਹਨੂੰ ਨੁਕਸਾਨ ਹੀ ਹੋਏਗਾ, ਕਿਉਂਕਿ ਕੈਡਰ ਵੋਟ ਜਿਹੜਾ ਹੁੰਦਾ ਪਾਰਟੀ ਦਾ ਹੁੰਦਾ। ਆਮ ਆਦਮੀ ਪਾਰਟੀ ਨਵੀਂ ਪਾਰਟੀ ਹੈ, ਉਹਦਾ ਕੋਈ ਕੈਡਰ ਵੋਟ ਨਹੀਂ ਅਜੇ ਹੈਗਾ ਕਿ ਆਹ ਕੈਡਰ ਵੋਟ ਫਿਕਸ ਹੈ ਕਿ ਹਰ ਸੀਟ ਤੇ ਦਸ ਤੋਂ ਪੰਦਰਾਂ ਹਜ਼ਾਰ, ਵੀਹ ਹਜ਼ਾਰ, ਪੱਚੀ ਹਜ਼ਾਰ ਵੋਟ ਜਿਹੜਾ ਆ ਕਾਂਗਰਸ ਨੂੰ ਪੈਣਾ ਜਾਂ ਆਮ ਆਦਮੀ ਪਾਰਟੀ ਨੂੰ ਪੈਣਾ ਜਾਂ ਅਕਾਲੀ ਦਲ ਨੂੰ ਪੈਣਾ। ਸੋ ਉਹ ਇਹ ਚੀਜ਼ ਜਿਹੜੀ ਹੈ ਆਮ ਆਦਮੀ ਪਾਰਟੀ 'ਚ ਨਹੀਂ ਹੈਗੀ। ਕਾਂਗਰਸ ਦਾ ਵੋਟ ਅਗਰ ਉੱਧਰ ਸ਼ਿਫਟ ਹੁੰਦਾ ਤੇ ਆਮ ਆਦਮੀ ਪਾਰਟੀ ਨੂੰ ਫਾਇਦਾ ਹੁੰਦਾ ਹੈ, ਲੇਕਿਨ ਆਮ ਆਦਮੀ ਪਾਰਟੀ ਦਾ ਕੋਈ ਕੈਡਰ ਵੋਟ ਨਹੀਂ ਹੈਗਾ, ਇਸ ਕਰਕੇ ਕਾਂਗਰਸ ਨੂੰ ਉਹਦਾ ਕੋਈ ਫਾਇਦਾ ਨਹੀਂ ਹੋਣਾ। ਔਰ ਅਗਰ ਜੇ ਉਹ ਇਕੱਲੇ ਲੜਦੀ ਹੈ ਤਾਂ ਉਹਨਾਂ ਨੂੰ ਇਸਦਾ ਫਾਇਦਾ ਹੋਏਗਾ ਕਾਂਗਰਸ ਨੂੰ, ਔਰ ਸੱਤ ਤੋਂ ਅੱਠ ਸੀਟਾਂ ਜਿਹੜੀਆਂ ਪੰਜਾਬ ਵਿੱਚ ਅੱਜ ਦੀ ਤਰੀਕ ਦੇ ਵਿੱਚ ਅਗਰ ਕੋਈ ਸਮੀਕਰਨ ਨਾ ਬਦਲੇ ਤਾਂ ਕਾਂਗਰਸ ਪਾਰਟੀ ਲੈ ਜਾਣ ਦੀ ਹੈਗੀ ਹੈ। ਦੂਜੇ ਪਾਸੇ ਬੀਜੇਪੀ ਤੇ ਅਕਾਲੀ ਦਲ ਦੇ ਅਲਾਈਅੰਸ ਦੀ ਗੱਲ ਚੱਲ ਰਹੀ ਹੈ, ਅਗਰ ਉਹਨਾਂ ਦਾ ਅਲਾਈਅੰਸ ਹੁੰਦਾ ਤਾਂ ਉਹ ਦੋਨਾਂ ਲਈ ਬੈਨੀਫਿਟ ਹੋਏਗਾ, ਕਿਉਂਕਿ ਜਿਹੜਾ ਹੈਗਾ ਹਿੰਦੂ ਵੋਟ ਜਿਹੜੇ ਹੈ ਕੁਝ ਬੀਜੇਪੀ ਨਾਲ ਵੀ ਜੁੜਿਆ ਹੋਇਆ ਹੈ, ਕੁਝ ਜਿਹੜਾ ਹੈਗਾ ਸਿੱਖਾਂ ਦੀ ਪਾਰਟੀ ਹੋਣ ਦੇ ਨਾਲ ਕਰਕੇ ਜਿਹੜਾ ਇੱਕ ਉਹ ਦਾਅਵਾ ਕਰਦੀ ਹੈ ਅਕਾਲੀ ਦਲ, ਉਸ ਦਾ ਫਾਇਦਾ ਹੈਗਾ ਕਿ ਕਲੱਬ ਵੋਟ ਹੋ ਜਾਣਗੇ ਤਾਂ ਉਹਨਾਂ ਨੂੰ ਜਿਹੜੀਆਂ ਸੀਟਾਂ ਅੱਛੀਆਂ ਖਾਸੀਆਂ ਅਗਰ ਅਲਾਈਅੰਸ ਵਿੱਚ ਆਉਂਦੇ ਨੇ ਤਾਂ ਮਿਲ ਸਕਦੀਆਂ ਨੇ।
ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜਾ ਫਿਰੋਜ਼ਪੁਰ ਦੇ ਐਮਪੀ ਚੁਣੇ ਗਏ ਤੇ ਉਹਨਾਂ ਨੂੰ ਵੱਡੀ ਜਿਹੜੀ ਆ ਵੋਟਾਂ ਪਈਆਂ ਸਨ, ਤਾਂ ਉਹਨਾਂ ਦੇ ਵੱਲੋਂ ਕਿੰਨੇ ਕੁ ਜਿਹੜੇ ਕੰਮ ਹੈ ਫਿਰੋਜ਼ਪੁਰ ਹਲਕੇ ਦੇ ਲਈ ਕੀਤੇ ਗਏ ਸੀਗੇ?
ਜੀ ਦੇਖੋ, ਦੋ ਲੱਖ ਪਲੱਸ ਦੇ ਮਾਰਜਨ ਨਾਲ ਅਕਾਲੀ ਦਲ ਸੀਟ ਕੱਢੀ ਸੀਗੀ, ਪਰ ਜਿਹੜਾ ਹੈਗਾ ਕਿ ਲੋਕਾਂ ਨੂੰ ਉਹ ਉਮੀਦ ਜੋ ਸੀਗੀ ਕਿ ਜਿੱਦਾਂ ਉਹ ਦਾਅਵੇ ਕਰਦੇ ਸੀ ਕਿ ਫਿਰੋਜ਼ਪੁਰ ਨੂੰ ਪੈਰਿਸ ਬਣਾ ਦਿੱਤਾ ਜਾਏਗਾ ਔਰ ਅੱਛੇ ਜਿਹੜੇ ਕੰਮ ਕਰਾਉਣਗੇ, ਵਿਕਾਸ ਦੇ ਕੰਮ ਹੋਣਗੇ। ਕੁਝ ਸਾਲ ਜਿਹੜਾ ਹੈਗਾ ਉਹ ਅਲਾਈਅੰਸ ਦੇ ਵਿੱਚ ਵੀ, ਸਰਕਾਰ ਦੇ ਵਿੱਚ ਵੀ ਸ਼ਾਮਿਲ ਰਹੇ ਜਦੋਂ ਤੱਕ ਅੰਦੋਲਨ ਨਹੀਂ ਸੀਗਾ ਉਹ, ਲੇਕਿਨ ਕੰਮ ਨਹੀਂ ਫਿਰੋਜ਼ਪੁਰ ਵਿੱਚ ਹੋਏ। ਕੋਈ ਇੱਕਾ ਦੁੱਕਾ ਕੋਈ ਕੰਮ ਨਿੱਕਾ ਮੋਟੇ ਨੂੰ ਤਾਂ ਕੀ ਕਹਿਣਾ, ਲੇਕਿਨ ਫਿਰੋਜ਼ਪੁਰ 'ਚ ਉਹਨਾਂ ਨੇ ਗੇੜਾ ਤੱਕ ਵੀ ਨਹੀਂ ਆਪਣਾ ਜ਼ਿਆਦਾ ਰੱਖਿਆ, ਜਿਸ ਤੋਂ ਲੋਕ ਜਿਹੜੇ ਕਾਫੀ ਅਕਾਲੀ ਦਲ ਤੋਂ ਉਸ ਚੀਜ਼ ਤੋਂ ਨਾਰਾਜ਼ ਵੀ ਨੇ।
ਤੁਹਾਨੂੰ ਲੱਗਦਾ ਕਿ ਹੁਣ ਜੇ ਸੁਖਬੀਰ ਸਿੰਘ ਬਾਦਲ ਦੁਬਾਰਾ ਐਮਪੀ ਦੇ ਇਲੈਕਸ਼ਨ ਲੜਦੇ ਨੇ ਤੇ ਉਹਨਾਂ ਨੂੰ ਜਿਹੜੀਆਂ ਵੋਟਾਂ ਲੋਕ ਪਾਣਗੇ?
ਜੀ, ਜ਼ਮਾਨਤ ਜ਼ਬਤ ਹੋਏਗੀ, ਹੰਡਰਡ ਪਰਸੈਂਟ ਜ਼ਬਤ ਹੋਏਗੀ। ਜਦ ਤੁਸੀਂ ਲੋਕਾਂ 'ਚ ਪੰਜ ਸਾਲ ਜਿੱਤ ਕੇ ਆਏ ਨਹੀਂ, ਵਿਚਰੇ ਨਹੀਂ, ਮਿਲੇ ਨਹੀਂ, ਤੇ ਲੋਕ ਤੁਸੀਂ ਕੀ ਉਮੀਦ ਕਰਦੇ ਹੋ ਕਿ ਲੋਕ ਬੇਵਕੂਫ ਨਹੀਂ ਹੈ? ਜਨਤਾ ਪੜ੍ਹੀ ਲਿਖੀ ਹੈ, ਹਰ ਕੋਈ ਸਮਝਦਾਰ ਹੈ ਔਰ ਜਨਤਾ ਚਾਹੁੰਦੀ ਹੈ ਕਿ ਸਾਡਾ ਨੇਤਾ ਉਹ ਹੋਵੇ ਜਿਹੜਾ ਸਾਡੇ ਵਿਕਾਸ ਦੇ ਕੰਮ ਕਰੇ, ਰੁਜ਼ਗਾਰ ਲਈ ਕੰਮ ਕਰੇ, ਉਹਦੀ ਡਿਵੈਲਪਮੈਂਟ ਲਈ ਕੰਮ ਕਰੇ। ਜਿਹੜੇ ਪਹਿਲੇ ਪਾਰਟੀ ਵੋਟ ਹੁੰਦੀ ਸੀ ਕਿ ਅਕਾਲੀ ਦਲ ਦੀ ਵੇਵ ਹੈ, ਉਹਦੀ ਹੈ, ਇਹ ਚੀਜ਼ਾਂ ਹੁਣ ਖਤਮ ਹੋ ਚੁੱਕੀਆਂ ਹੋਈਆਂ ਨੇ। ਹਰ ਬੰਦਾ ਸਿਆਣਾ ਹੈ ਔਰ ਬਿਨਾਂ ਕੰਮ ਦੇਖੇ ਤੋਂ ਅੱਜ ਦੀ ਤਰੀਕ 'ਚ ਵੋਟਰ ਜਿਹੜਾ ਹੈ ਵੋਟ ਨਹੀਂ ਪਾਉਂਦਾ।
ਸਾਡੇ ਨਾਲ ਜਗਦੀਸ਼ ਜੀ ਵੀ ਨੇ। ਤੁਸੀਂ ਕਿੱਦਾਂ ਦੇਖਦੇ ਹੈਗੇ ਹੋ ਕਿ ਹੁਣ ਜੇ ਪਾਰਟੀਆਂ ਦੇ ਗੱਠਜੋੜ ਹੁੰਦੇ ਨੇ ਤਾਂ ਉਹਨਾਂ ਦਾ ਫਾਇਦਾ ਕਿਸ ਪਾਰਟੀ ਦੇ ਵੱਲ ਜਿਹੜਾ ਜ਼ਿਆਦਾ ਹੋਣ ਦੀ ਸੰਭਾਵਨਾ ਤੁਹਾਨੂੰ ਲੱਗਦੀ ਹੈ?
ਅ, ਅਕਸ਼ੇ ਜੀ ਦੱਸਦੇ ਕਿ ਜਿਹੜੇ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਚੁਣਾਵ ਬਾਰੇ ਇਸ ਨੂੰ ਲੈ ਕੇ ਤਿਆਰੀਆਂ ਤਾਂ ਤਕਰੀਬਨ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ। ਤਾਂ ਜੇ ਗੱਠਜੋੜ ਦੀ ਗੱਲ ਕੀਤੀ ਜਾਵੇ, ਜਿਵੇਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਤੇ ਕਾਂਗਰਸ ਦੀ ਗੱਠਜੋੜ ਹੋ ਰਿਹਾ, ਤਾਂ ਅ, ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਹੈ ਕਰੀਬ ਬਾਨਵੇਂ ਸੀਟਾਂ ਦੇ ਨਾਲ ਹੈ, ਤਾਂ ਕਾਂਗਰਸ ਜਿਹੜੀ ਹੈ ਉਹ ਸ- ਅ, ਸਤਾਰਾਂ ਸੀਟਾਂ ਜਿਹੜੀਆਂ ਲੈ ਲੈ ਕੇ ਗਈ, ਤੇ ਜੇ ਅਕਾਲੀ ਦੀ ਗੱਲ ਕੀਤੀ ਤਿੰਨ ਹੈ ਤੇ ਬੀਜੇਪੀ ਕੋਲ ਇੱਕ ਹੈ। ਤਾਂ ਇਹਦਾ ਸਮੀਕਰਨ ਲਗਾ ਕੇ ਜੇ ਗੱਲ ਕੀਤੀ ਜਾਵੇ ਤਾਂ ਮੌਜੂਦਾ ਜਿਹੜੀ ਹੈ ਪੰਜਾਬ ਦੇ ਵਿੱਚ ਜਿਹੜੀ ਹੈ ਸਰਕਾਰ ਹੈਗੀ ਹੈ, ਅ, ਉਹਦੀਆਂ ਕਿੱਥੇ ਨਾ ਕਿੱਥੇ ਜੇ ਸੀਟਾਂ ਦੀ ਗੱਲ ਕੀਤੀ ਜਾਵੇ ਛੇ ਤੋਂ ਸੱਤ ਸੀਟਾਂ ਜਿਹੜੀਆਂ ਅ, ਜਿਹੜੀਆਂ ਆਉਣ ਦੀ ਸੰਭਾਵਨਾ ਜਤਾਈ ਜਾ ਸਕਦੀ। ਅਗਰ ਜੇ ਅਕਾਲੀ ਬੀਜੇਪੀ ਇਕੱਠੀ ਹੁੰਦੀ ਹੈ ਤਾਂ ਉਹਨਾਂ ਨੂੰ ਵੀ ਜਿਹੜੀ ਹੈ ਪੰਜ ਤੋਂ ਛੇ ਸੀਟਾਂ ਮਿਲ ਸਕਦੀਆਂ। ਜੇ ਇਕੱਲੀ ਬੀਜੇਪੀ ਪੰਜਾਬ ਦੇ ਵਿੱਚ ਲੜਦੀ ਹੈ ਤਾਂ ਮੇਰਾ ਨਹੀਂ ਮੰਨਣਾ ਹੈ ਕਿ ਵੀ ਬੀਜੇਪੀ ਕਿੱਥੇ ਨਾ ਕਿੱਥੇ ਸਟੈਂਡ ਕਰੇਗੀ। ਤੁਸੀਂ ਵਿਧਾਨ ਸਭਾ ਦੀ ਜੇ ਸਮੀਕਰਨ ਵੇਖ ਲਈਏ ਤਾਂ ਤੁਸੀਂ ਦੇਖ ਲਓ ਇੱਕ ਸੀਟ ਜਿਹੜੀ ਹੈ ਬੀਜੇਪੀ ਨੂੰ ਜਿਹੜੀ ਮਿਲੀ ਸੀਗੀ, ਔਰ ਜੇ ਗ- ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਨੂੰ ਤਿੰਨ ਤੇ ਜਿਹੜੀ ਕਾਂਗਰਸ ਸਤਾਰਾਂ ਤੇ ਬਾਨਵੇਂ ਤੇ ਜੇ ਜਦ ਕਿ ਇਹ ਲੈ ਕੇ ਆਈ ਸੀਗੀ। ਤਾਂ ਕੁੱਲ ਮਿਲਾ ਕੇ ਜੇ ਗੱਲ ਕੀਤੀ ਜਾਵੇ ਤਾਂ ਲੋਕ ਸਭਾ ਜਿਹੜੇ ਦੋ ਹਜ਼ਾਰ ਚੌਵੀ ਦੇ ਚੁਣਾਵਾਂ ਨੂੰ ਆਲ ਓਵਰ ਦੀ ਇੰਡੀਆ ਦੀ ਗੱਲ ਕੀਤੀ ਜਾਵੇ ਤਾਂ ਬੀਜੇਪੀ ਜਿਹੜੀ ਹੈ ਸਟੈਂਡ ਕਰੇਗੀ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੀ ਨਜ਼ਰ ਆਉਣਗੇ।
ਬਿਲਕੁਲ, ਜੇ ਦੂਜੇ ਪਾਸੇ ਗੱਲ ਕੀਤੀ ਜਾਵੇ ਕਿ ਜਿਹੜੇ ਵੱਡੇ ਚਿਹਰੇ ਸੀਗੇ ਵਿਧਾਨ ਸਭਾ ਚੋਣਾਂ ਦੇ ਵਿੱਚ, ਉਹਨਾਂ ਨੂੰ ਵੱਡੀ ਮਾਤ ਜਿਹੜੀ ਲੋਕਾਂ ਦੇ ਵੱਲੋਂ ਪਈ ਸੀਗੀ, ਤੁਹਾਨੂੰ ਹੁਣ ਲੱਗਦਾ ਹੈ ਕਿ ਜੇ ਲੋਕ ਵੱਡੇ ਨੇਤਾ ਜਿਹੜੇ ਨੇ ਲੋਕ ਸਭਾ ਦੇ ਵਿੱਚ ਖੜਦੇ ਨੇ ਕਿ ਉਹ ਇਸ ਵਾਰ ਜਿੱਤ ਸਕਣਗੇ? ਜਿਸ ਤਰੀਕੇ ਨਾਲ ਜੇ ਗੱਲ ਕੀਤੀ ਜਾਵੇ ਸੁਖਬੀਰ ਸਿੰਘ ਬਾਦਲ ਹੋ ਗਏ, ਹਰਸਿਮਰਤ ਕੌਰ ਬਾਦਲ ਹੋ ਗਏ, ਨਵਜੋਤ ਸਿੰਘ ਸਿੱਧੂ ਹੋ ਗਏ ਜਾਂ ਉਹਨਾਂ ਦੀ ਮੈਡਮ ਹੋ ਗਈ, ਇਸ ਤਰ੍ਹਾਂ ਦੇ ਜਿਹੜੇ ਵੱਡੇ ਚਿਹਰੇ ਹੈਗੇ ਨੇ, ਲੱਗਦਾ ਕਿ ਲੋਕ ਹੁਣ ਜਿਹੜਾ ਚਿਹਰਿਆਂ ਦੇ ਉੱਪਰ, ਸੰਨੀ ਦਿਓਲ ਦੀ ਜੇ ਗੱਲ ਕੀਤੀ ਜਾਵੇ ਗੁਰਦਾਸਪੁਰ ਦੇ ਵਿੱਚ ਵੱਡਾ ਲੋਕਾਂ ਨੇ ਇੱਕ ਵਾਰੀ ਉਹਨਾਂ ਨੂੰ ਫਤਵਾ ਦੇ ਕੇ ਜਿਤਾਇਆ ਸੀਗਾ।
ਅ, ਅ, ਅਕਸ਼ੇ ਜੀ, ਦੱਸਦੇ ਕਿ ਜਿਹੜੀ ਹੈ ਲੋਕ ਜਨਾਰਦਨ ਹੈ, ਲੋਕਾਂ ਦੀ ਜਿਹੜੀ ਵੋਟ ਹੈ ਉਸ ਤੋਂ ਹੀ ਜਿਹੜੇ ਹੈ ਜਨਤਾ ਮਤਲਬ ਜਿਹੜੇ ਹੈ ਐਮਪੀ ਜਾਂ ਅ, ਹੋਰ ਜੇ ਬੰਦੇ ਨੇ। ਤਾਂ ਜੇ ਗੱਲ ਕੀਤੀ ਜਾਵੇ ਫਿਰੋਜ਼ਪੁਰ ਦੀ ਲੋਕ ਸਭਾ ਚੁਣਾਵ ਤੋਂ, ਜੇ ਸੁਖਬੀਰ ਸਿੰਘ ਬਾਦਲ ਜਿਹੜੇ ਐਮਪੀ ਇੱਥੋਂ ਸੀਗੇ, ਤਾਂ ਉਹ ਕਿੱਥੇ ਨਾ ਕਿੱਥੇ ਲੋਕਾਂ ਦੇ ਵਿੱਚ ਨਹੀਂ ਵਿਚਰੇ ਹੈ, ਲੋਕਾਂ ਦੇ ਵਿੱਚ ਕਿੱਥੇ ਨਾ ਕਿੱਥੇ ਦੂਰੀ ਰਹੀ ਉਹਨਾਂ ਦੀ ਆਪਸ ਦੇ ਵਿੱਚ, ਤਾਂ ਅ, ਮੇਰੇ ਹਿਸਾਬ ਨਾਲ ਤਾਂ ਲ- ਇਸ ਵਾਰ ਜਿਹੜਾ ਪਸੰਦ ਨਹੀਂ ਕਰਨਗੇ। ਤਾਂ ਅ, ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਸੰਨੀ ਦਿਓਲ, ਸੰਨੀ ਦਿਓਲ ਵੀ ਇੱਕ ਫਿਲਮੀ ਸਟਾਰ ਰਹੇ ਆ, ਉਹ ਵੀ ਆਪਣੇ ਗੁਰ- ਅ, ਗੁਰਦਾਸਪੁਰ ਇਲਾਕੇ ਦੇ ਵਿੱਚ ਲੋਕਾਂ ਦੇ ਵਿੱਚ ਜਾ ਕੇ ਜਿਹੜਾ ਨਹੀਂ ਵਿਚਰੇ ਆ। ਤਾਂ ਲੋਕ ਜਿਹੜੇ ਹੈ ਇਸ ਵਾਰ ਜਿਹੜਾ ਹੈ ਪਸੰਦ ਨਹੀਂ ਕਰਨਗੇ, ਲੋਕ ਉਸ ਨੂੰ ਪਸੰਦ ਕਰਨਗੇ ਜਿਹੜਾ ਉਹ ਅ, ਜਿਹੜਾ ਉਹਨਾਂ ਦੇ ਵੋਟਰਾਂ ਦੇ ਹੱਕ ਦੇ ਵਿੱਚ ਗੱਲ ਕਰੇ, ਰੋਜ਼ਗਾਰ ਦੇਵੇ ਜਾਂ ਕੰਮ ਕਰੇ। ਇਸ ਨੂੰ ਲੈ ਕੇ ਜਿਹੜਾ ਹੈ ਲੋਕ ਜਿਹੜਾ ਹੈ ਕਿ ਵੋਟ ਉਹਨੂੰ ਹੀ ਪਾਉਣਗੇ ਜਿਹੜਾ ਲੋਕਾਂ ਦਾ ਜਿਹੜਾ ਹੈ, ਅ, ਕੰਮ ਕਰਨਗੇ।
ਅ, ਬਿਲਕੁਲ ਸਿਮਰਨ, ਤੁਸੀਂ ਕਿਸ ਤਰੀਕੇ ਦੇ ਨਾਲ ਇਸ ਦੇ ਉੱਪਰ ਦੇਖਦੇ ਹੋ ਕਿ ਲਗਾਤਾਰ ਪਾਰਟੀਆਂ ਦੇ ਵੱਲੋਂ ਰਣਨੀਤੀਆਂ ਬਣਾਈਆਂ ਜਾ ਰਹੀਆਂ ਨੇ, ਕਈ ਲੀਡਰਾਂ ਨੂੰ ਜਿਹੜਾ ਹੈ ਇੱਕ ਪਾਸੇ ਤਾਂ ਅ, ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਫੜਿਆ ਵੀ ਜਾ ਰਿਹਾ ਹੈਗਾ, ਦੂਜੇ ਪਾਸੇ ਅਲਾਇੰਸ ਹੋ ਰਿਹਾ, ਤਾਂ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਔਰ ਦੂਸਰੇ ਪਾਸੇ ਕਾਂਗਰਸ ਦਾ ਜਿਹੜਾ ਕਲੇਸ਼ ਹੈ ਉਹ ਵੀ ਲਗਾਤਾਰ ਵੱਧਦਾ ਜਾ ਰਿਹਾ ਹੈਗਾ।
ਹਾਂ ਅਕਸ਼ੇ, ਦੱਸ ਦਈਏ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਲਗਾਤਾਰ ਸਾਰੀਆਂ ਪਾਰਟੀਆਂ ਦੇ ਵੱਲੋਂ ਕੋਸ਼ਿਸ਼ ਇਹੀ ਕੀਤੀ ਜਾ ਰਹੀ ਹੈ ਕਿ ਅਸੀਂ ਜਿੱਤ ਜਿਹੜੀ ਕਿ ਹਾਸਲ ਕਰਨੀ। ਪਰ ਸਭ ਤੋਂ ਪਹਿਲਾਂ ਤੇ ਅਸੀਂ ਦੱਸ ਦਈਏ ਤਾਂ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਇਸ ਸਮੇਂ ਜਿਹੜੇ ਹੈਗੇ ਬਿਲਕੁਲ ਆਪਦਾ ਵਧੀਆ ਢੰਗ ਦੇ ਨਾਲ ਸਰਕਾਰ ਵੀ ਚਲਾ ਰਹੇ ਹੈਗੇ ਨੇ। ਜਿਵੇਂ ਪਿੱਛੇ ਜੇ ਅਸੀਂ ਗੱਲ ਕਰਦੇ ਹਾਂ ਜਲੰਧਰ ਦੇ ਵਿੱਚ, ਜਲੰਧਰ ਦੇ ਵਿੱਚ ਚੋਣਾਂ ਹੋਈਆਂ ਸੀ, ਉੱਥੇ ਵੀ ਐਮਪੀ ਦੀ ਜਿਹੜੀ ਸਰਕਾਰ ਸੀ, ਹਾਲਾਂਕਿ ਉੱਥੇ ਆਪਣਾ ਇਹ ਦੂਜਾ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਵੀ ਪਹੁੰਚੇ ਸੀ ਜਾਂ ਹੋਰ ਵੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਹੈਗੀ ਕਿਸੇ ਤਰ੍ਹਾਂ ਕਿ ਇਹਨਾਂ ਨੂੰ ਹਰਾਇਆ ਜਾਵੇ ਕਿ ਜਾਂ ਕਿ ਉਹਦਾ ਇਨਸਾਫ ਦਿੱਤਾ, ਪਰ ਲੇਕਿਨ ਫਿਰ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਹੋਈ ਸੀਗੀ। ਦੂਸਰੇ ਪਾਸੇ ਅਸੀਂ ਗੱਲ ਕਰਦੇ ਕਾਂਗਰਸ ਦੀ, ਤਾਂ ਕਾਂਗਰਸ ਜਿਹੜਾ ਹੈਗਾ, ਕਾਂਗਰਸ ਕਦੇ ਵੀ ਜਿਹੜਾ ਕੋਈ ਪੰਜਾਬ ਦੇ ਵਿੱਚੋਂ ਹਾਰਦੀ ਨਹੀਂ ਸੀ, ਪਰ ਕਾਂਗਰਸ ਦੀ ਜਿਹੜੀ ਆਪਸੀ ਫੁੱਟ ਫੁੱਟ ਇੱਕ ਹੁੰਦੀ ਕਿ ਦੋ ਫਾੜ ਹੋਣਾ, ਦੋ ਫਾੜ ਵੀ ਨਹੀਂ ਹੈਗੀ ਕਾਂਗਰਸ ਦੇ ਵਿੱਚ। ਕਈ ਜਿਹੜੇ ਨੇ ਪੱਤੇ ਨੇ, ਸਾਰਿਆਂ ਨੂੰ ਇਹ ਹੁੰਦਾ ਆਪੋ ਆਪਦੇ ਪੱਤੇ ਖੇਡਣੇ, ਕਈ ਜਿਹੜੀਆਂ ਨੇ ਉਹਦੇ ਵਿੱਚ ਵੀ ਗਰੁੱਪ ਜਿਹੜੇ ਬਣੇ ਹੋਏ ਨੇ। ਇਸ ਕਰਕੇ ਜਿਹੜਾ ਕਿ ਕਾਂਗਰਸ ਪਾਰਟੀ ਜਿਹੜੀ ਹਮੇਸ਼ਾ ਜਿਹੜੀ ਹਾਰ ਦਾ ਨੂੰ ਮੂੰਹ ਦੇਖਣਾ ਪੈਂਦਾ। ਤੇ ਜੇ ਅਸੀਂ ਗੱਲ ਕਰਨੇ ਬੀਜੇਪੀ ਦੀ, ਤਾਂ ਬੀਜੇਪੀ ਪੰਜਾਬ ਦੇ ਵਿੱਚ ਕਿਸਾਨੀ ਸੰਘਰਸ਼ ਨੂੰ ਲੈ ਕੇ ਜਿਹੜਾ ਖਾਸ ਤੌਰ ਤੇ ਉਸ ਚੀਜ਼ ਦਾ ਰੋਸ ਹੈਗਾ, ਕਿਉਂਕਿ ਪਿੰਡਾਂ ਦੇ ਵਿੱਚ ਅਸੀਂ ਗੱਲ ਕਰਦੇ ਤਾਂ ਪਿੰਡਾਂ ਦੇ ਵਿੱਚ ਕਰੀਬ ਨੱਬੇ ਪਰਸੈਂਟ ਅਜੇ ਵੀ ਜਿਹੜੇ ਨਾ ਲੋਕਾਂ ਦੇ ਮਨਾਂ ਦੇ ਵਿੱਚ ਬੀਜੇਪੀ ਦੇ ਪ੍ਰਤੀ ਨਫ਼ਰਤ ਹੈਗੀ ਹੈ। ਦੂਸਰੀ ਗੱਲ ਅਸੀਂ ਇੱਥੋਂ ਦੀ ਕਰਦੇ ਹਾਂ, ਸੁਖਬੀਰ ਸਿੰਘ ਬਾਦਲ ਜਿਸ ਤਰ੍ਹਾਂ ਪਿੱਛੇ ਜਿੱਤੇ ਸੀਗੇ, ਉਸ ਤੋਂ ਬਾਅਦ ਦੇ ਵਿੱਚ ਉਹ ਇੱਥੇ ਫਿਰੋਜ਼ਪੁਰ ਦੇ ਵਿੱਚ ਬਿਲਕੁਲ ਨਹੀਂ ਵਿਚਰੇ। ਇਸ ਸਮੇਂ ਅਸੀਂ ਜੇ ਗੱਲ ਕਰਨ ਜਿੱਤ ਦੀ, ਤਾਂ ਜੇ ਅਲਾਇੰਸ ਜੇ ਬੀਜੇਪੀ ਦਾ ਤੇ ਅਕਾਲੀ ਦਲ ਦਾ ਹੁੰਦਾ ਹੈ ਤਾਂ ਫਿਰ ਜ਼ਰੂਰ ਇਹ ਕੁਝ ਸੀਟਾਂ ਜਿਹੜੀਆਂ ਲਿਜਾ ਸਕਦੇ। ਪਹਿਲਾਂ ਅਸੀਂ ਗੱਲ ਹੁੰਦਾ ਸੀ ਜਿਹੜੇ ਵਰਕਰ ਹੁੰਦੇ ਸੀ ਨਾ ਜਾਂ ਵੋਟਰ ਹੁੰਦੇ ਸੀਗੇ, ਉਹ ਇੱਕ ਜਾਤ ਪਾਤ ਨੂੰ ਦੇਖਦੇ ਸੀਗਾ ਜਾਂ ਇੱਕ ਕੋਈ ਕਿਸੇ ਦੇ ਮਗਰ ਮੰਨ ਲਾ ਲੀਡਰ ਤੇ ਚੱਲਦੇ ਸੀ। ਹੁਣ ਨਹੀਂ ਗਾ ਸਮੀਕਰਨ, ਜਿੱਥੇ ਪਿੱਛੇ ਸੀਗਾ ਸ਼ੇਰ ਸਿੰਘ ਘੁਬਾਇਆ ਸੀਗਾ, ਉਹਨਾਂ ਨੂੰ ਸਿਰਫ ਮੈਦਾਨ ਦੇ ਵਿੱਚ ਲਿਆਂਦਾ ਇਸੇ ਕਰਕੇ ਗਿਆ ਸੀਗਾ ਕਿ ਇਹ ਬਾਰਡਰ ਬੈਲਟ ਦੇ ਵਿੱਚ ਰਾਸਿਕ ਬਰਾਦਰੀ ਦੀ ਵੋਟ ਜਿਹੜੀ ਜ਼ਿਆਦੀ ਹੈ, ਜ਼ਿਆਦਾ ਵੋਟ ਹੋਣ ਦੇ ਕਾਰਨ ਉਹਨਾਂ ਨੂੰ ਇੱਥੇ ਲਿਆਂਦਾ ਗਿਆ ਸੀ ਤੇ ਜਿੱਤ ਵੀ ਉਹਨਾਂ ਦੀ ਹਾਸਲ ਹੋਈ ਸੀਗੀ। ਪਰ ਲੇਕਿਨ ਹੁਣ ਜਿਹੜੇ ਨੇ ਵੋਟਰ ਸਮਝਦਾਰ ਹੋ ਗਏ ਨੇ, ਹੁਣ ਵਰਕਰ ਜਿਹੜੇ ਨੇ ਉਹ ਲਾਈ ਲੱਗ ਨਹੀਂ ਹੈਗੇ, ਉਹ ਆਪਣਾ ਕੰਮਕਾਜ ਦੇਖਦੇ ਨੇ ਕਿਸ ਤਰ੍ਹਾਂ ਜੇ ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਕੀ ਹੋਵੇਗਾ, ਸਾਰਾ ਕੁਝ ਦੇਖ ਕੇ ਹੁਣ ਚੱਲਦੇ ਆ ਜੀ।
ਤੇ ਤੁਹਾਨੂੰ ਲੱਗਦਾ ਕਿ ਹੁਣ ਜੇ ਸੁਨੀਲ ਜਾਖੜ ਬੀਜੇਪੀ ਦੇ ਪ੍ਰਧਾਨ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ, ਤਾਂ ਇਹ ਸਾਰੇ ਜਣੇ ਰਲ ਕੇ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰ ਪਾਣਗੇ? ਜੇ ਇਕੱਲੇ ਇਕੱਲੇ ਪਾਰਟੀ ਦੇ ਤੌਰ ਤੇ ਵੀ ਲੜਦੇ ਨੇ ਤਾਂ ਕੀ ਲੋਕਾਂ ਦੀ ਐਤਕੀ ਕੀ ਸੋਚ ਰਹੇਗੀ ਔਰ ਕਿਸ ਪਾਰਟੀ ਵੱਲ ਲੋਕਾਂ ਦਾ ਜਿਹੜਾ ਝੁਕਾਅ ਹੈ ਉਹ ਰਹਿ ਸਕਦਾ?
ਜੇ ਅਸੀਂ ਗੱਲ ਕਰੀਏ ਰਿਲਾਇੰਸ ਦੀ, ਜਿਸ ਤਰ੍ਹਾਂ ਕਾਂਗਰਸ ਦੀ ਤਾਂ ਆਮ ਆਦਮੀ ਪਾਰਟੀ ਦਾ ਕਿਹਾ ਜਾਂਦਾ ਹੈ ਕਿ ਰਿਲਾਇੰਸ ਜਿਹੜਾ ਹੁੰਦਾ, ਜੇ ਰਿਲਾਇੰਸ ਹੁੰਦਾ ਹੈ ਤਾਂ ਇਹ ਸਾਰੀਆਂ ਸੀਟਾਂ ਦੇ ਕਹਿ ਸਕਦੇ ਹਾਂ ਕਿ ਜਿੱਤ ਤੱਕ ਇਹ ਪਹੁੰਚਦੇ ਹੈਗੇ ਨੇ। ਪਰ ਇੱਥੇ ਅਕਾਲੀ ਦਲ ਦੀ ਅਸੀਂ ਗੱਲ ਕਰੀਏ, ਅਕਾਲੀ ਦਲ ਦੀ ਵੋਟ ਬੈਂਕ ਜ਼ਰੂਰ ਪੰਜਾਬ ਦੇ ਵਿੱਚ ਹੈਗਾ, ਕਿਉਂਕਿ ਉਹ ਸ਼ੁਰੂ ਤੋਂ ਲੈ ਕੇ ਇੱਕ ਨਿੱਜੀ ਪਾਰਟੀ ਸੀ ਇੱਥੋਂ ਦੀ ਹੈਗੀ ਤੇ ਇੱਕ ਸਿੱਖੀ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਲਗਾਤਾਰ ਪੱਤੇ ਆਪਦੇ ਖੇਡੇ ਜਾਂਦੇ ਹੁੰਦੇ ਸੀਗੇ। ਤੇ ਫਿਰ ਹੋ ਸਕਦਾ ਹੈ ਕਿ ਜੇ ਇਹ ਰਿਲਾਇੰਸ ਜੇ ਕਾਂਗਰਸ ਦਾ ਤਾਂ ਹੁੰਦਾ ਹੈ ਆਮ ਆਦਮੀ ਪਾਰਟੀ ਦਾ ਤੇ ਜਿੱਤ ਹਾਸਲ ਹੁੰਦੀ, ਲੇਕਿਨ ਜੇ ਬੀਜੇਪੀ ਦਾ ਰਿਲਾਇੰਸ ਜੇ ਅਕਾਲੀ ਦਲ ਨਾਲ ਜੇ ਉਹਨਾਂ ਦਾ ਵੀ ਹੁੰਦਾ, ਫਿਰ ਉਹ ਸੀਟਾਂ ਜ਼ਰੂਰ ਲਿਜਾ ਸਕਦੇ। ਜੇ ਉਹਨਾਂ ਰਿਲਾਇੰਸ ਨਹੀਂ ਹੁੰਦਾ ਤਾਂ ਫਿਰ ਜਿਹੜਾ ਇਸ ਸਮੇਂ ਆਮ ਆਦਮੀ ਪਾਰਟੀ ਜਿਹੜੀ ਉਹ ਇਸ ਟਾਈਮ ਜਿਹੜਾ ਕਿ ਪੰਜਾਬ ਦੇ ਵਿੱਚ ਜਿਹੜਾ ਜ਼ਰੂਰ ਹੋ ਸਕਦਾ ਹੈ ਕਿ ਜਿੱਤ ਤੇ ਪਹੁੰਚੇ।
ਬਿਲਕੁਲ, ਇਹ ਸਾਰਿਆਂ ਦੇ ਵੱਲੋਂ ਜਿਹੜੇ ਆਪਣੇ ਹੈ ਉਹ ਵਿਚਾਰ ਰੱਖੇ ਗਏ ਕਿ ਕਿ ਜੇ ਅਲਾਈਅੰਸ ਹੁੰਦੇ ਨੇ ਤਾਂ ਉਸ ਦਾ ਫਾਇਦਾ ਹੈ ਉਹ ਪਾਰਟੀਆਂ ਨੂੰ ਹੋਏਗਾ, ਕਿਉਂਕਿ ਦੋ ਪਾਰਟੀਆਂ ਅਗਰ ਇਕੱਠੀਆਂ ਹੋ ਕੇ ਲੜਦੀਆਂ ਹਨ ਤਾਂ ਉਹਨਾਂ ਦੇ ਵੋਟਰ ਜਿਹੜੇ ਆ ਉਹ ਇਕੱਠੇ ਹੋ ਜਾਂਦੇ ਹਨ। ਲੇਕਿਨ ਦੂਜੇ ਪਾਸੇ ਸਵਾਲ ਇਹ ਵੀ ਹੈਗਾ ਕਿ ਪਾਰਟੀਆਂ ਜੇ ਅਲਾਈਅੰਸ ਨਹੀਂ ਹੁੰਦਾ ਤਾਂ ਫਿਰ ਜਿਹੜਾ ਵੋਟਰ ਹੈ ਉਹ ਕਸ਼ਮਕਸ਼ ਦੇ ਵਿੱਚ ਨਜ਼ਰ ਆਏਗਾ, ਕਿਉਂਕਿ ਵੋਟਰ ਦੇ ਵੱਲੋਂ ਹੁਣ ਜਿਹੜਾ ਚਾਰ ਜਿਹੜੀਆਂ ਪਾਰਟੀਆਂ ਵੱਡੀਆਂ ਚੁਣਾਵ ਦੇ ਵਿੱਚ ਹੋਣਗੀਆਂ, ਕਿਉਂਕਿ ਪੰਜਾਬ ਦੀ ਜੇ ਸੱਤਾ ਦੀ ਗੱਲ ਕੀਤੀ ਜਾਵੇ ਤਾਂ ਵੱਡਾ ਮਾਰਜਨ ਜਿਹੜਾ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਿਲਿਆ ਸੀ। ਤਾਂ ਜੇ ਦੂਸਰੇ ਪਾਸੇ ਗੱਲ ਕੀਤੀ ਜਾਵੇ ਕਾਂਗਰਸ ਪਾਰਟੀ ਦੇ ਜਿਹੜੇ ਐਮਪੀ ਸੀਗੇ ਉਹ ਜਿਹੜਾ ਹੈ ਪੰਜਾਬ ਦੇ ਵਿੱਚੋਂ ਜ਼ਿਆਦਾ ਸਨ। ਤਾਂ ਹੁਣ ਲੋਕ ਕੀ ਸੋਚਦੇ ਹੈਗੇ ਹਨ, ਰਾਜਨੀਤਿਕ ਪਾਰਟੀਆਂ ਕੀ ਸੋਚਦੀਆਂ ਹੈਗੀਆਂ ਨੇ, ਇਹ ਆਉਣ ਵਾਲੇ ਕੁਝ ਸਮਿਆਂ ਦੇ ਵਿੱਚ ਪਿਕਚਰ ਜਿਹੜੀ ਹੈ ਬਿਲਕੁਲ ਸਾਫ਼ ਹੋ ਜਾਏਗੀ ਕਿ ਕਿਸ ਪਾਰਟੀ ਦਾ ਅਲਾਈਅੰਸ ਕਿਸ ਦੇ ਨਾਲ ਹੁੰਦਾ ਹੈ ਤੇ ਲੋਕ ਕਿਸ ਪਾਰਟੀ ਨੂੰ ਜਿਹੜਾ ਆਪਣਾ ਵੋਟ ਦੇਣਗੇ ਅਤੇ ਉਸ ਨੂੰ ਦੇਸ਼ ਦੀ ਵਾਗਡੋਰ ਉਹਨਾਂ ਦੇ ਹੱਥਾਂ ਦੇ ਵਿੱਚ ਦੇਣਗੇ। ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਕਲੀਅਰ ਹੋ ਪਾਏਗਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਅਕਸ਼ੇ ਗਲੋਤਰਾ, punjab tak.